ਵੀਰੇ, ਪਰ ਇੱਕ ਗੱਲ ਕਹਾਂ ਤੈਨੂੰ?
ਹਾਂਜੀ।
ਮੇਰਾ Rakhdi ਬੰਨ੍ਹਣ ਇਸ ਵਾਰ ਜੀ ਨਹੀਂ ਕਰਦਾ।
ਕਿਉਂ ਭੈਣੇ, ਇਹ ਕੀ ਕਹਿਨੀ ਆ ਤੂੰ?
ਹੋਰ ਕੁੜੀਆਂ ਸੁਰੱਖਿਅਤ ਤਾਂ ਹੈ ਨਹੀਂ ਗੀਆਂ ਆਪਣੇ ਦੇਸ਼ 'ਚ।
ਇਹ ਤਾਂ ਤੇਰੀ ਗੱਲ ਠੀਕ ਆ ਭੈਣੇ।
ਆਹ ਹੁਣ ਦੇਖ, ਐਡਾ ਵੱਡਾ ਉਹ ਆਪਣੇ ਕਲਕੱਤਾ ਦੇ ਵਿੱਚ ਕੁੜੀ ਨਾਲ ਕੀ ਹੋਇਆ। ਡਾਕਟਰ ਸੀ, ਜਿਹੜੀ ਲੋਕਾਂ ਦੀਆਂ ਜਾਨਾਂ ਬਚਾਉਂਦੀ ਆ, ਉਹਦੀ ਕੋਈ ਜਾਨ ਨਹੀਂ ਬਚਾ ਸਕਿਆ। ਕਿੰਨੀ ਮਾੜੀ ਗੱਲ ਹੋਈ ਆ।
ਇਹ ਤਾਂ ਭੈਣੇ ਠੀਕ ਆ ਗੱਲ ਤੇਰੀ। ਮੈਂ ਤਾਂ ਭਾਈ ਸਾਰੇ ਦੋਸਤ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ, ਜਿਨ੍ਹਾਂ ਦੇ ਭੈਣਾਂ ਹਨ ਵੀ ਜਾਂ ਜਿਨ੍ਹਾਂ ਦੇ ਨਹੀਂ ਹਨ, ਉਹਨਾਂ ਨੂੰ ਬੇਨਤੀ ਕਰਦਾ ਵੀ ਆਹ ਜਿਹੜਾ ਪਿਆਰ ਦਾ ਪ੍ਰਤੀਕ Rakhdi ਦਾ ਤਿਉਹਾਰ ਆ, ਇਹ ਸਿਰਫ ਇੱਕ ਧਾਗਾ ਬਣ ਕੇ ਨਾ ਰਹਿ ਜੇ। ਜੇ ਤਾਂ ਤੁਹਾਡੇ ਦੇਸ਼ ਦੇ ਵਿੱਚ ਤੁਹਾਡੀਆਂ ਭੈਣਾਂ ਸੁਰੱਖਿਅਤ ਹੋਣਗੀਆਂ ਤਾਂ ਤਾਂ Rakhdi ਬਣਾਉਣ ਦਾ ਭੈਣ ਤੋਂ ਫਾਇਦਾ, ਜੇ ਨਹੀਂ ਸੁਰੱਖਿਅਤ ਤਾਂ ਫਿਰ ਇਹ ਧਾਗੇ ਬਣਾ ਕੇ ਡਰਾਮੇਬਾਜ਼ੀ ਕਰਨ ਦਾ ਕੋਈ ਫਾਇਦਾ ਨਹੀਂ। ਮੈਂ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਭੈਣਾਂ ਦੇ ਭਰਾ ਵੀ ਨਹੀਂ ਹਨ, ਉਹ ਡਿਊਟੀ ਕਰਦੀਆਂ ਨੇ, ਪੜ੍ਹਨ ਵਾਸਤੇ ਬਾਹਰ ਜਾਂਦੀਆਂ ਨੇ, ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਉਹ ਸੁਰੱਖਿਅਤ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਸਾਡਾ ਇਹ ਫਰਜ਼ ਬਣਦਾ ਕਿ ਇਕੱਲੀ ਕਿਸੇ ਦੀ ਧੀ ਭੈਣ ਤੁਰੀ ਜਾਂਦੀ ਹੈ ਜਾਂ ਅਨਸੇਫ ਮਹਿਸੂਸ ਕਰ ਰਹੀ ਹੈ, ਤਾਂ ਉਹਨੂੰ ਪ੍ਰੋਟੈਕਸ਼ਨ ਦੇਣਾ ਇੱਕ ਭਰਾ ਦਾ ਫਰਜ਼ ਆ, ਹਰ ਇੱਕ ਭਰਾ ਦਾ ਫਰਜ਼ ਆ, ਨਾ ਕਿ ਉਸ ਦੀ ਅਸੁਰੱਖਿਅਤ ਨੂੰ ਦੇਖਦੇ ਹੋਏ ਉਹਦਾ ਕੋਈ ਨਜਾਇਜ਼ ਫਾਇਦਾ ਉਠਾਉਣ ਦੀ ਜਿਹੜੀ ਸਾਨੂੰ ਕਦੇ ਵੀ ਗਲਤ ਇਹ ਹਰਕਤ ਨਹੀਂ ਕਰਨੀ ਚਾਹੀਦੀ। ਸੋ ਇਹੀ ਮੇਰੀ ਬੇਨਤੀ ਸੀ, ਮੇਰਾ ਮੈਸੇਜ ਸੀ, Rakhdi ਤਾਂ ਬਣਾਓ ਆਪਣੀਆਂ ਭੈਣਾਂ ਤੋਂ ਜੇ ਤੁਸੀਂ ਭੈਣਾਂ ਦੀ ਹਿਫਾਜ਼ਤ ਕਰ ਸਕੋਗੇ। ਜੇ ਮੈਸੇਜ ਵਧੀਆ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, thank you.